ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। lakhasidhana ਦੀਆਂ ਹੁਣ ਗੱਲਾਂ ਹੋ ਰਹੀਆਂ ਨੇ ਤੇ ਲੋਕ ਕਹਿ ਵੀ ਰਹੇ ਨੇ ਕਿ lakha sidhana ਨੂੰ ਇਸ ਵਾਰ ਅਸੀਂ ਵੋਟਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ ਜਿਤਾਵਾਂਗੇ। ਇਸ ਤਰ੍ਹਾਂ ਦੇ ਹਾਲਾਤ ਅੱਜ ਜਿਵੇਂ ਲੋਕਾਂ ਦੇ ਨਾਲ ਵਿਚਰ ਰਹੇ ਹਾਂ ਜਾਂ ਲੋਕਾਂ ਨੂੰ ਜਾ ਕੇ ਮਿਲ ਰਹੇ ਹਾਂ ਤਾਂ ਪਤਾ ਲੱਗ ਰਿਹਾ ਪਿੰਡਾਂ ਦੇ ਵਿੱਚ ਕਿ lakha sidhana ਨੂੰ ਇਸ ਵਾਰ ਲੋਕ ਚਾਹੁੰਦੇ ਨੇ ਕਿ lakha sidhana ਨੂੰ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ ਉਸ ਨੂੰ ਜਿਤਾਈਏ, ਕਿ ਹੱਥ ਦੇ ਵਿੱਚ ਇੱਕ ਪਾਵਰ ਆਉਣ ਦੇ ਨਾਲ ਉਹ ਬਹੁਤ ਮੁੱਦੇ ਸੁਲਝਾ ਸਕਦਾ ਹੈ। ਇਸ ਤਰ੍ਹਾਂ ਦਾ ਲੋਕਾਂ ਦਾ ਕਹਿਣਾ ਕਿ ਇਸ ਵਾਰ ਬਹੁਤ ਲੋਕ lakha sidhana ਦੇ ਹੱਕ ਦੇ ਵਿੱਚ ਨੇ ਕਿ ਇਸ ਵਾਰ lakha sidhana ਨੂੰ ਵੋਟਾਂ ਦੇ ਵਿੱਚ ਜ਼ਰੂਰ ਜਿਤਾਉਣਾ। ਬਾਕੀ ਤੁਸੀਂ ਆ lakha sidhana ਬਈ ਦੀਆਂ ਦੋ ਵੀਡੀਓ ਨੂੰ ਹਮੇਸ਼ਾ ਯਾਦ ਰੱਖਿਓ ਤੇ ਆਹ ਦੋ ਵੀਡੀਓ ਨੂੰ ਧਿਆਨ ਦੇ ਨਾਲ ਸੁਣ ਲਵੋ।
ਇੱਥੇ ਜਿਹੜੇ ਬਾਪੂ ਸਾਡੇ ਕਹਿੰਦੇ ਸ਼ੇਰਾ ਬਾਦਲ ਨੇ ਮੋਟਰ ਲਵਾਈ ਐ, ਮੈਂ ਮੋਟਰ ਚੇਤੇ ਐ, ਜਿਹੜੀਆਂ ਬੇਅਦਬੀਆਂ ਹੋਈਆਂ, ਘਾਣ ਹੋਇਆ ਭੁੱਲ ਗਿਆ। 19 ਦੇ ਵਿੱਚ ਬੇਅਦਬੀ ਦੇ ਲਈ ਬਰਗਾੜੀ ਮੋਰਚਾ ਲੱਗਿਆ ਸੀਗਾ। 3 ਮਹੀਨੇ ਪਹਿਲਾਂ ਚੱਕਿਆ ਗਿਆ ਮੋਰਚਾ, ਸਮਾਪਤ ਹੋਇਆ ਵੋਟਾਂ ਤੋਂ। ਤੇ 19 ਦੇ ਵਿੱਚ ਇੱਥੋਂ ਹਰਸਿਮਰਤ ਜਿਤਾਤੀ ਸੀਗੀ ਤੇ ਸੁਖਬੀਰ ਸਿੰਘ ਜਿਤਾਤਾ ਸੀਗਾ ਫਿਰੋਜ਼ਪੁਰੋਂ। ਇੰਨੀ ਕੁ ਯਾਦ ਆ ਸਾਡੀ। 80 ਤੋਂ ਲੈ ਕੇ 95 ਤੱਕ ਕਿੰਨਾ ਘਾਣ ਹੋਇਆ ਕੌਮ ਦਾ, ਹਜ਼ਾਰਾਂ ਮੁੰਡੇ ਮਰ ਗਏ, ਤਖਤ ਢਾਹ ਤੇ ਟੈਂਕਾਂ ਤੋਪਾਂ ਚਾੜਤੀਆਂ, ਨੌਜਵਾਨ ਕੁੜੀਆਂ ਮੁਟਿਆਰਾਂ ਨੰਗੀਆਂ ਕਰਕੇ ਉੱਤੇ ਭਰਾ ਤੇ ਪਿਓ ਨੂੰ ਪਾ ਦਿੰਦੇ ਸੀ। ਅੱਜ ਜਾ ਵੜੋ ਮਾਝੇ ਨਹੀਂ ਕਿਤੇ, 40-40 ਸਾਲ ਹੋ ਗਏ ਬਰਾਤਾਂ ਨਹੀਂ ਚੜੀਆਂ ਘਰਾਂ 'ਚ, ਵਿਧਵਾ ਕਲੋਨੀਆਂ ਬਣੀਆਂ ਹੋਈਆਂ ਨੇ। ਹਾਂ, ਇਹ ਐਂ ਆ, ਦੋ ਵਾਰੀ ਬਣਾਈ ਕਾਂਗਰਸ, ਦੋ ਵਾਰੀ। 15-18 ਸਾਲ ਦਾ ਘਾਣ ਕਿੰਨੇ ਚਿਰ ਚ ਭੁੱਲ ਗਏ ਸੀ ਅਸੀਂ? 7 ਸਾਲਾਂ ਚ, 95 ਤੋਂ ਲੈ ਕੇ 2002। ਕੈਪਟਨ ਲਿਆਂਦਾ ਇੱਕ ਵਾਰੀ, ਦੋ ਵਾਰੀ ਲਿਆਂਦੀ। ਆਹ ਸਾਡੀ ਸੋਚ ਆ।